ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਇਹ ਤਸਵੀਰਾਂ ਅੰਮ੍ਰਿਤਸਰ ਦੇ ਗੁਰੂ ਅਮਰਦਾਸ ਏਰੀਆ ਦੀਆਂ ਹਨ, ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਮਜਬੂਰ ਹੋਏ ਨੇ। ਲੋਕਾਂ ਦੇ ਘਰਾਂ ਦੀਆਂ ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ ਹੈ ਅਤੇ ਮੱਛਰ ਦੀ ਭਰਮਾਰ ਹੈ। ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਉਹਨਾਂ ਦੀ ਕਿਸੇ ਨੇ ਕੋਈ ਸਾਰ ਨਹੀਂ ਲਈ।
ਇਸ ਮਹੱਲੇ ਦਾ ਇੰਨਾ ਕੁ ਮੰਦਾ ਹਾਲ ਹੈ, 2 ਸਾਲ ਹੋ ਗਏ ਆ, ਨਾ ਇੱਥੇ ਕੋਈ ਪਾਣੀ ਦਾ ਹਿਸਾਬ ਲਾ ਲਓ ਵੀ ਇੱਥੇ ਸੀਵਰ ਬੰਦ ਨੇ, ਪਾਣੀ ਪੀਣ ਵਾਲੇ ਦੇ ਵਿੱਚ ਮਿਕਸ ਹੋਣ ਡਿਆ ਹੈ। ਬੱਚੇ ਬਿਮਾਰ ਹੋ ਰਹੇ ਲੋਕਾਂ ਦੇ, ਕੋਈ ਆਇਆ ਗਿਆ ਨਹੀਂ ਜਾ ਸਕਦਾ। ਤੁਸੀਂ ਆਪ ਵੇਖ ਸਕਦੇ ਪਿੱਛੇ ਪਾਣੀ ਕਿੰਨਾ ਖਲੋਤਾ ਹੈ। ਆਂਦੇ ਨੇ ਘਰ ਪੇਸ਼ੈਂਟ ਵਾਲੇ, ਬਸ ਮਾੜਾ ਮੋਟਾ ਸੀਵਰ ਚੋਂ ਸੋਟੀਆਂ ਮਾਰ ਕੇ ਜਾਂ ਮਸ਼ੀਨ ਨਾਲ। ਇਹ ਮਸ਼ੀਨ ਵਾਲਾ ਹੱਲ ਨਹੀਂ, ਇਹ ਥੋੜਾ ਮਤਲਬ ਵੀ ਜਿਹਦੇ ਸੀਵਰ ਸਾਫ਼ ਹੋਣ, ਇਹਨਾਂ 'ਚ ਗਾਰੇ ਬਹੁਤ ਜ਼ਿਆਦਾ ਜੰਮੇ ਨੇ। ਜਿੰਨਾ ਚਿਰ ਗਾਰ ਨਹੀਂ ਨਿਕਲਦੀ ਤੱਕ ਇਹਦਾ ਕੋਈ ਹੱਲ ਨਹੀਂ ਹੋ ਸਕਦਾ। ਸਾਰੇ ਸੀਵਰ ਜਾ ਕੇ ਪਿੱਛੇ ਵੇਖ ਲਓ, ਵਰਮੀ ਵਾਲੀ ਗਲੀ 'ਚ ਵੇਖ ਲਓ, ਗ੍ਰੀਨ ਸਿਟੀ ਵੇਖ ਲਓ, ਸਾਰੇ ਸੀਵਰਾਂ ਦੇ ਵਿੱਚ ਗੋਡੇ ਗੋਡੇ ਗਾਰ ਆ। ਤਿੰਨ ਤਿੰਨ ਸਾਲ ਕਾਰਪੋਰੇਸ਼ਨ ਵਾਲੇ ਆਉਂਦੇ ਨਹੀਂ।
ਤੇ ਪਰ ਆ ਹੁਣ ਕੁਝ ਸਮੇਂ ਤੋਂ ਜ਼ਿਆਦਾ ਹੀ ਹੋ ਗਿਆ। ਪਹਿਲਾਂ ਚਲ ਥੋੜਾ ਥੋੜਾ ਹੁੰਦਾ ਸੀ ਤੇ ਆਪਾਂ ਵੀ ਕਹਿ ਦਿੰਦੇ ਚਲ ਕੋਈ ਨਹੀਂ, ਤੇ ਹੁਣ ਆ ਜ਼ਿਆਦਾ ਹੀ ਹੋ ਗਿਆ। ਪਹਿਲਾਂ ਖਾਲੀ ਪਲਾਟ ਸੀ, ਉਹਨਾਂ 'ਚ ਪਾਣੀ ਚਲ ਜਾਂਦਾ ਸੀ, ਹੁਣ ਸਾਰੇ ਘਰ ਬਣ ਗਏ, ਹੁਣ ਪਾਣੀ ਗਲੀ 'ਚ ਹੀ ਘੁੰਮਦਾ। ਰੋਟੀ ਬਣਾਉਣੀ ਇਦਾਂ ਹੀ ਆ ਕਿ ਹੁਣ ਫਿਰ ਕੀ ਕਰਨਾ, ਹੁਣ ਤੇ ਜਿਵੇਂ ਆਦਤ ਹੋ ਜਾਂਦੀ ਉਹ ਹੋ ਗਈ ਸਾਨੂੰ। ਰੋਟੀ ਬਣਾ ਕੇ ਉੱਦਾਂ ਹੀ ਖਾ ਲੈਣੀ, ਫਿਰ ਕੀ ਕਰੀਏ ਹੁਣ, ਕਿੱਥੇ ਜਾਈਏ? ਭੈਣ ਭਰਾਵਾਂ ਨੇ ਕੀ ਵੜਨਾ। ਅੱਜ ਮੇਰੇ ਸਵੇਰੇ ਆਏ ਸੀ ਪਿੰਡੋਂ, ਪਿੰਡ ਦੇ ਪਿੱਛੋਂ ਅਸੀਂ ਪਿੰਡ ਦੇ ਆ, ਉਹਨਾਂ ਦਾ ਫੋਨ ਆਇਆ ਕਿ ਆਉਣ ਲੱਗੇ, ਆਪਾਂ ਮਨਾ ਕਰਤਾ ਵੀ ਨਹੀਂ ਅੱਜ ਨਾ ਆਇਓ, ਅਸੀਂ ਕਿਤੇ ਗਏ ਆ। ਵੀ ਤੁਸੀਂ ਦੱਸੋ ਕੀ ਕਹਿਣਗੇ ਵੀ ਇਹੋ ਜਿਹੇ ਸ਼ਹਿਰ 'ਚ ਰਹਿੰਦੇ ਅੰਮ੍ਰਿਤਸਰ 'ਚ।
ਬਾਕੀ ਵੇਖ ਲਓ ਵੀ ਇਹ ਗਲੀ ਸਾਡੀ ਗਾੜੀਓਂ ਬੰਦ ਆ, ਗਲੀ ਬਹੁਤ ਨੀਵੀਂ ਆ, ਗਟਰਾਂ ਦੀ ਸਮੱਸਿਆ ਹੈ। ਗਲੀ ਉੱਚੀ ਹੋਣੀ ਚਾਹੀਦੀ ਆ, ਉਧਰੋਂ ਉੱਚੀ ਕਰਕੇ ਇੱਧਰ ਨੂੰ ਢਾਲ ਕਰਨੀ ਚਾਹੀਦੀ, ਕਿਉਂਕਿ ਬਹੁਤ ਪਾਣੀ ਇੱਧਰ ਦਾ ਵੀ ਸਾਰਾ ਉੱਧਰ ਗਟਰਾਂ ਦਾ ਵੀ ਸਾਰਾ ਜਾਂਦਾ ਜੇ।
ਮੁਸ਼ਕਲ ਇਹੋ ਪਾਣੀ ਦੀ ਆ, ਰਾਤ ਨੂੰ ਮੱਛਰ ਨਹੀਂ ਸੌਣ ਦਿੰਦਾ ਤੇ ਦਿਨੇ ਲੰਘਣ ਲੱਗਿਆ ਤੰਗੀ ਆਉਂਦੀ ਆ, ਨਾ ਸਾਹ ਹੀ ਲੈਂਦਾ, ਜੇ ਸਾਹ ਘੁੱਟੀਏ ਤੇ ਤਾਂ ਉਤਰਾ ਡਿੱਗਣ ਪਈਦਾ। ਸੀਵਰ ਦਾ ਪਾਣੀ ਆ, ਅੱਗੋਂ ਵੀ ਥਾਂ ਨੀਵਾਂ ਸਾਰਾ ਜ਼ਿਆਦਾ, ਉਹ ਆਖੀ ਲਾਰੇ ਲਾਈ ਜਾਂਦੇ, ਆਂਦੇ ਵੀ ਆਹ ਕਰਾਂਗੇ ਤੁਹਾਡੇ ਨਾਲ, ਆਹ ਕਰਾਂਗੇ, ਤੇ ਕਰਦਾ ਕੋਈ ਨਹੀਂ ਆ, ਨਾ ਕੋਈ ਆਉਂਦਾ ਹੀ ਆ। ਵੋਟਾਂ ਜਦੋਂ ਪਾਈਆਂ ਉਹ ਵੋਟਾਂ ਤੇ ਸੁਣਦੇ ਕੋਈ ਨਹੀਂ, ਹੁਣ ਵੋਟਾਂ ਪਾ ਲਈਆਂ ਤੇ ਮੁੜ ਕੇ ਪੁੱਛਦਾ ਕੋਈ ਨਹੀਂ ਵੀ ਆਹ ਕਰਾਂਗੇ ਜਾਂ ਆਹ ਕਰਾਂਗੇ, ਜਾਂ ਉਦੋਂ ਆਖੀ ਜਾਂਦੇ ਆ, ਮੁੜ ਕੇ ਕੋਈ ਨਹੀਂ ਪੁੱਛਦਾ।